ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ dairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ
ਚੱਕ ਮਿਸਰੀ।
ਚੱਕ ਮਿਸ਼ਰੀ ਖਾਨ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ amritsar. ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਪਸ਼ੂ ਦਿਖਾਵਾਂਗੇ, ਤਿੰਨ ਝੋਟੀਆਂ ਤੇ ਇੱਕ ਵਹਿੜ ਤਾਜੀ ਸੂਈ ਜਰਸੀ ਦੀ। ਤੇ ਆਪਾਂ ਪਹੁੰਚੇ ਹਾਂ ਵੀਰ ਡਿਪਟੀ ਦੇ ਕੋਲ ਤੇ ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਈ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਵਧੀਆ ਵਧੀਆ, ਠੀਕ ਠਾਕ ਜੀ ਭਾਜੀ।
ਚਲੋ ਵਧੀਆ ਚਾਹੀਦਾ ਵੀਰ ਜੀ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾ ਭਾਜੀ, ਮੇਰਾ ਡਿਪਟੀ ਜੇ, ਪਿੰਡ ਚੱਕ ਜੇ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ amritsar ਜੀ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
ਤੇ ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਉੱਨੀ ਚੁਰਾਸੀ ਸੱਤ ਪੱਚੀ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ ਭਾਜੀ।
ਤੇ ਇੱਧਰੋਂ ਕਰ ਲਈਏ ਸ਼ੁਰੂਆਤ ਜੀ।
ਉਹ ਜਰਸੀ ਨਾ ਵਿਖਾ ਲਈਏ ਪਹਿਲਾਂ।
ਆ ਜਾਓ।
ਉਹ ਵੈੜ ਵਿਖਾਈਏ ਭਾਜੀ, ਵੇਖੋ ਕਿਦਾਂ ਦੀ।
ਆ ਜਾ, ਆ ਜਾ।
ਠੀਕ ਹੈ, ਲਓ ਜੀ, ਪਹਿਲੇ ਨੰਬਰ ਤੇ ਆ ਗਈ ਜੀ ਜਰਸੀ। ਦੱਸਿਓ ਭਾਜੀ, ਕਿੰਨਵਾਂ ਸੂਆ ਸੂਈ ਆ?
ਭਾਜੀ, ਸੂਆ ਦੂਜਾ ਜੀ, ਝੂਠ ਨਹੀਂ ਮਾਰਨਾ, ਵੇਖਣ ਨੂੰ ਪਹਿਲਾਂ ਲੱਗਦੀ ਜੀ।
ਅੱਛਾ ਜੀ। ਠੀਕ ਆ।
ਥੱਲੇ ਵਿਖਾਓ ਕੀ ਚੀਜ਼ ਆ।
ਲਓ ਜੀ, ਚੈੱਕ ਕਰ ਸਕਦੇ ਤੁਸੀਂ ਬਾਕੀ।
ਖੋਲੋ ਇਹਨੂੰ, ਐ ਨੂੰ ਤੋਰੋ ਮਾੜਾ ਜਿਹਾ।
ਆ ਤਿੰਨਾਂ ਦਿਨਾਂ ਦੀ ਸੂਈ ਜੇ।
ਅੱਛਾ, ਕੀ ਵੱਛੀ ਕਿ ਵੱਛਾ?
ਹਾਂਜੀ ਹਾਂਜੀ। ਵੱਛਾ ਜੇ ਮਗਰ।
ਠੀਕ ਆ, ਮੇਲ ਕਾਫ ਆ ਗਿਆ ਜੀ ਪਿੱਛੇ।
ਬਾਹਰ ਬਾਹਰ ਤੁਰਦੀ ਹੈ ਕਿ ਅੰਦਰ ਤੁਰਦੀ ਹੈ? ਅੰਦਰ ਤੁਰਦੀ।
ਜਿੱਥੇ ਜੀ ਕਰਦਾ ਤੇਰਾ।
ਧੁੱਪ ਜੀ ਨਾ ਪਊ ਬਾਹਰ। ਆਉਂਦਾ ਫਿਰ ਬਾਹਰ।
ਲਓ ਜੀ, ਬਦਾਮੀ ਆ ਗਿਆ ਕਲਰ। ਤੇ ਬਈ ਕਿੰਨਾ ਕੁ ਇੱਕ ਬਾਲਾ ਬਾਲਾ ਦੁੱਧ?
ਇੱਕੋ ਗਿਆਰਾਂ ਕਿਲੋ ਹੋਊਗਾ।
ਅੱਛਾ ਜੀ,
ਹਾਂਜੀ, ਵਿਖਾਵੇ।
ਲੈ ਆਓ।
ਹਾਂਜੀ।
ਕਿੰਨਾ ਕੱਢੀ ਜਾਊਗੀ?
ਇਹ ਤੇਰਾਂ ਚੌਦਾਂ ਕਿਲੋ ਵਾਲੀ ਜੀ, ਤੇਰਾਂ ਕਿਲੋ ਦੇ ਕਰੀ ਜਾਊ ਨਾ ਨਾਰਮਲ।
ਠੀਕ ਹੈ, ਠੀਕ ਹੈ। ਲਓ ਜੀ, ਤੇਰਾਂ ਲੀਟਰ ਦਾ ਦੁੱਧ ਭਰੂਗੀ ਤੇ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ, ਐਨ ਕੱਲਾ ਕੱਲਾ ਥਣ ਲੱਗਾ ਵਾ। ਤੇ ਆਹ ਪਿੱਛੇ ਇਹਦੇ ਮੇਲ ਕਾਫ ਆ ਗਿਆ ਜੇ।
ਮਾੜਾ ਬੱਚਾ ਲਵਾ ਦਈਏ।
ਲਵਾ ਲਓ, ਕੋਈ ਗੱਲ ਨੀ। ਲਓ ਜੀ, ਧਾਰਾਂ ਧੂਰਾਂ ਤੇ ਪਸਮਾ ਇਹਦਾ ਆਪਾਂ ਵੀਡੀਓ ਦੇ ਵਿੱਚ ਹੀ ਦਿਖਾ ਦਿੰਨੇ ਆ।
ਬੱਚੇ ਦਾ ਬੜਾ ਕਰ
ਠੀਕ ਹੈ।
ਲੈ।
ਬਾਕੀ ਜਿਹੜੀਆਂ ਚੱਡੇ ਤੇ ਨਾਲਾਂ ਨੂਲਾਂ ਵੀ ਵਧੀ ਕਾਫੀ ਆ ਗਈਆਂ ਵਾ। ਇਹ ਇਹਦੀ ਚਵਾਈ ਕਰਾਉਣੀ ਕਿ ਜਾਂ ਧਾਰਾਂ ਮਾਰਨੀ?
ਨਹੀਂ, ਧਾਰਾਂ ਮਰਾਉਣੀਆਂ ਜੀ ਬਸ, ਤੇ ਚਵਾ ਚੂ ਦਾ ਪਤਾ ਲੱਗ ਜਾਂਦਾ ਹੈ।
ਠੀਕ ਹੈ, ਠੀਕ। ਹਾਂਜੀ ਹਾਂਜੀ।
ਹਾਂਜੀ। ਹੋਰ ਬੱਚਾ
ਲਓ ਜੀ, ਲਾਗੇ ਨੂੰ ਥਣਾਂ ਦਾ ਸਾਈਜ਼ ਗੈਪ ਤੇ ਆਪਾਂ ਪਸਮਾ ਚੈੱਕ ਕਰਾਉਂਦੇ ਆ।
ਆਹ ਲਿਆਓ ਮਾੜਾ ਜਿਹਾ।
ਲਓ ਜੀ, ਧਾਰਾਂ ਧੁਰਾਂ ਬਿਲਕੁਲ ਗੋਲ ਆ, ਕੋਈ ਭੂਰ ਛੱਟਾ ਨਹੀਂ ਹੈਗਾ। ਦੂਜੀ ਥਣਾਂ ਦੀ ਪਈ ਮਾਰ।
ਲਓ ਜੀ, ਚਵਾਈ ਚੂਈ ਜਿਹੜੀ ਇੱਕ ਨੰਬਰ ਆ, ਕੋਈ ਧੂਲ ਛੱਟਾ ਨਹੀਂ ਹੈਗਾ ਵਾ, ਐਨ ਬਿਲਕੁਲ ਗੋਲ ਧਾਰਾਂ ਵਾ। ਠੀਕ ਹੈ ਬਾਈ।
ਕੋਈ ਰੱਸੀ ਨਹੀਂ ਪਾਉਣੀ, ਕੋਈ ਵੇਲੋ ਪਹਾੜਾ ਨਹੀਂ ਪਾਉਣਾ। ਤੇ ਬਾਕੀ ਇਹ ਦੋ ਦੋ ਵਜੇ ਦਾ ਟਾਈਮ ਜੀ।
ਠੀਕ ਹੈ, ਠੀਕ ਹੈ ਜੀ। ਦਿਖਾ ਦਿਓ ਮਾੜਾ ਜਿਹਾ।
ਹਾਂਜੀ ਜੀ, ਆ ਵੇਲੋ ਦੋ ਵਜੇ ਦੇ ਤਿੰਨ ਮਿੰਟ ਹੋਏ।
ਠੀਕ ਹੈ, ਲਓ ਜੀ, ਦੋ ਵੱਜ ਕੇ ਤੇ ਤਿੰਨ ਮਿੰਟ ਹੋਏ ਅਜੇ। ਤੇ ਇਹਦਾ ਬਾਈ ਜੀ ਮੁੱਲ ਫਿਰ?
ਹਾਂਜੀ, ਮੁੱਲ ਤਾਂ ਛੋਟਾ ਜਿਹਾ ਹੀ ਆ।
ਅੱਛਾ ਜੀ।
ਮੁੱਲ ਤਾਂ ਤੁਹਾਨੂੰ ਪਤਾ ਵੀ ਏਡੀ ਕੀ ਚੀਜ਼ ਦਾ ਤੇ ਸੋਨਾ ਜਿੰਨਾ ਵੀ ਹੈਗਾ ਸੋਨਾ ਜੀ।
ਹਾਂਜੀ ਹਾਂਜੀ।
ਜਿਹਨੂੰ ਵੀਰ ਨੇ ਪਰਖਾ ਹੀ ਉਹਨੇ ਇੱਕ ਮਿੰਟ ਹੀ ਲਾਉਣਾ ਜੀ।
ਹਾਂਜੀ ਹਾਂਜੀ।
ਮੁੱਲ ਭਾਵੇਂ ਇਹਦਾ ਚਾਲੀ ਕਰੀਏ ਤੇ ਭਾਵੇਂ ਤਰਤਾਲੀ ਕਰੀਏ, ਅਠੱਤੀ ਹਜ਼ਾਰ ਦੀ ਵੈੜ ਦੇਣੀ ਆ।
ਅੱਛਾ ਜੀ। ਅਠੱਤੀ ਦੀ ਹੋਰ ਕਰ ਦਈਏ ਥੋੜੇ ਬਹੁਤੇ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਮੌਕੇ ਤੇ ਕਰ ਦਾਂਗੇ, ਸੌ ਪੰਜਾਹ ਦਾ ਮਾਨਤਾ ਨਹੀਂ ਹੋਣਾ ਜੀ।
ਠੀਕ ਹੈ, ਠੀਕ ਹੈ। ਲਓ ਜੀ, ਅਠੱਤੀ ਹਜ਼ਾਰ ਦਾ ਹੀ ਕਹਿੰਦਾ, ਬਾਕੀ ਮੌਕੇ ਤੇ ਚਲੋ ਮਾਨਤਾਨ ਜ਼ਰੂਰ।
ਹਾਂਜੀ, ਬਾਕੀ ਥੱਲੇ ਥੁੱਲੇ ਚੰਗੀ ਆ। ਬਾਕੀ ਜਿਹਨੇ ਵੀਰ ਨੇ ਪੰਜਾਹ ਹਜ਼ਾਰ ਸੱਠ ਹਜ਼ਾਰ ਖਰਚਣਾ, ਦੁੱਧ ਨੇ ਉਨਾ ਹੀ ਦੇਣਾ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਕੱਦ ਦੀ ਕਿਹੜਾ ਭਾਜੀ ਛਾਵੇਂ ਬਹਿਣਾ ਜੀ।
ਹਾਂਜੀ ਹਾਂਜੀ।
ਹਾਂ, ਚ ਨੌ ਦਸ ਕਿਲੋ ਹੋਣ ਵਾਲੀ ਹੈਗੀ ਜੇ ਥੱਲੇ।
ਠੀਕ ਹੈ, ਠੀਕ ਹੈ। ਲਓ ਜੀ, ਨੌ ਤੋਂ ਦਸ ਲੀਟਰ ਜਿਹੜਾ ਇਸ ਟਾਈਮ ਦੁੱਧ ਤਿਆਰ ਇਹਦੇ ਕੋਲ।
ਹਾਂਜੀ, ਦੇਖੋ
ਕੋਈ ਨੀ ਕੋਈ।
ਆਹ ਕਿਵੇਂ ਆ ਭਾਈ ਝੋਟੀ?
ਇਹਦੀ ਮਗਰ ਕੱਟੀ ਜੇ, ਅੱਜ ਅੱਠ ਦਿਨ ਦੇ ਸੂਈ ਨੂੰ।
ਠੀਕ ਆ। ਠੀਕ ਆ ਜੀ।
ਹਾਂਜੀ ਹਾਂਜੀ।
ਲਓ ਜੀ, ਫੀਮੇਲ ਕਾਫ ਤੇ ਅੱਠ ਕੁ ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ ਸੂਈ ਨੂੰ।
ਹਾਂਜੀ ਹਾਂਜੀ, ਇਹ ਕੋ ਵੀ ਨੌ ਹੋ ਜੇ ਦਸ ਹੋ ਜੇ, ਇੰਨਾ ਕੁ ਹੈਗਾ ਬੌਲਾ ਹੀ ਅਜੇ।
ਇਹ ਕੋ ਕਿੰਨਾ ਦੁੱਧ ਤਿਆਰ ਆ? ਅੱਛਾ ਜੀ।
ਹਾਂਜੀ ਹਾਂਜੀ, ਇਹਨੂੰ ਵੀ ਮਾੜਾ ਬੱਚਾ ਲਵਾ ਦਈਏ।
ਇਹ ਖੋਲੋ ਬਾਈ ਇਹਨੂੰ ਫਿਰ। ਲਾ ਲਓ, ਲਾ ਲਓ।
ਬੱਚੇ ਲਵਾ ਤਾਂ ਫਿਰ ਵੀਰ ਭਰਾ ਇਸ ਤਰ੍ਹਾਂ ਨਾ ਮੰਨ ਲਓ ਲੈ ਜਾਂਦੇ ਆ।
ਹਾਂਜੀ ਹਾਂਜੀ।
ਬਾਕੀ ਤਸੱਲੀ ਮੇਰਾ ਵੀਰ ਕੋਈ ਕਰਿਆ ਕਰੇ, ਕੋਈ ਗੱਲ ਨਹੀਂ ਏਡੀ ਹੈਗੀ।
ਨਹੀਂ ਨਹੀਂ, ਬਿਲਕੁਲ ਹੀ, ਫਿਰ ਉਹਨਾਂ ਦਾ ਹੱਕ ਬਣਦਾ ਵਾ ਬਾਈ, ਜਿਹਨੇ ਪੈਸੇ ਖਰਚਣੇ ਨਾ।
ਹਾਂਜੀ ਹਾਂਜੀ, ਹਾਂ ਤਸੱਲੀ ਕਰਕੇ ਖੜਨਾ, ਪੈਸੇ ਖਰਚ ਕੇ ਅਸੀਂ ਵੀ ਆਏ ਆ ਤੇ ਅਗਲੇ ਦਾ ਵੀ ਬਣਦਾ ਜੇ ਫਰਜ਼।
ਹਾਂਜੀ ਹਾਂਜੀ। ਤੇ ਜਿਹੜਾ ਨਹੀਂ ਵੀਰ ਭਰਾ ਆ ਸਕਦਾ ਤੇ ਚਲੋ ਉਹਨੂੰ ਵੀਡੀਓ ਕਾਲ ਤੇ ਜ਼ਰੂਰ ਚਵਾ ਦਿਆ ਕਰੋ।
ਹਾਂਜੀ ਹਾਂਜੀ ਹਾਂਜੀ।
ਚੱਲਦਾ ਚੱਲਦਾ।
ਤੋਰ ਲਾ ਵੀ ਬਾਹਰ ਤੋਰ ਲਾ। ਉਹਦਾ ਵੀ ਮੈਂ ਛੱਡ ਦਈਏ, ਉਹਦਾ ਵੀ ਛੱਡਤਾ ਜੀ ਪਹਿਲਾਂ।
ਕੋਈ ਗੱਲ ਨਹੀਂ, ਕੋਈ।
ਆਹ ਦੋਵੇਂ ਪਸੰਦ ਪੈਣੀਆਂ ਨੇ। ਆ ਮੀਣੀ ਜੇ ਝੋਟੀ।
ਠੀਕ ਹੈ, ਠੀਕ ਹੈ। ਲਓ ਜੀ, ਸਿੰਗ ਸੁੰਗ ਵੀ ਹਿਲਦੇ ਇਹਦੇ।
ਪਿੱਛੇ ਹੋ ਜਾ।
ਹਾਂਜੀ,
ਹਟਾ।
ਲਓ ਜੀ, ਲਾਗੇ ਇਹਨਾਂ ਦੇ ਭਾਈ।
ਨਹੀਂ, ਮੈਂ ਵੇਖੀ ਫੋਨ ਆਇਆ ਸੀ ਪਹਿਲਾਂ ਵੀ।
ਸੰਪੀ ਆ।
ਆਹੋ, ਬਸ ਦੀ ਭੈਣ ਦਾ ਨੰਬਰ ਨਹੀਂ।
ਬੰਦ।
ਬੰਦ ਬੰਦ। ਇਹਦਾ ਵੀ ਪਸਮਾ ਜਿਹੜਾ ਆਪਾਂ ਲਾਗੇ ਤੋਂ ਚੈੱਕ ਕਰਾਉਂਦੇ ਹਾਂ, ਬਹੁਤ ਹੀ ਚੰਗਾ ਕੱਢ ਲਿਆ ਵਾ। ਇਹ ਨਹੀਂ ਤਾਂ।
ਅਜੇ ਦੋ ਵਜੇ ਭਾਜੀ, ਅਜੇ ਤੁਹਾਨੂੰ ਪਤਾ ਵੀ ਡੰਗਰ ਥੋੜੇ ਟਾਈਮੋ ਟਾਈਮ ਤੇ ਪਸੰਦ ਆ ਵਧੀਆ।
ਹਾਂਜੀ ਹਾਂਜੀ। ਲਓ ਜੀ, ਆਹ ਮਗਰਲੇ ਥਣਾਂ ਦੀ ਚਵਾਈ ਜੇ ਇਹਦੇ, ਚੈੱਕ ਕਰ ਸਕਦੇ ਤੁਸੀਂ।
ਤੇ ਆਹ ਵਾਲੀ ਅਗਲੇ ਥਣਾਂ ਦੀ ਚਵਾਈ ਜੇ, ਬਿਲਕੁਲ ਜਿਹੜੀਆਂ ਇਹਦੀਆਂ ਗੋਲ ਧਾਰਾਂ ਵਾ।
ਵਧੀਆ ਵਧੀਆ ਵਧੀਆ।
ਠੀਕ ਹੈ ਬਾਈ ਜੀ, ਠੀਕ ਹੈ,
ਹਾਂਜੀ ਹਾਂਜੀ, ਆਪ ਸਮਾ ਵੇਖ ਲਓ ਇੱਕ ਦੀਆਂ ਪੂਰਾ ਠੋਕੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ। ਖੋਲ।
ਇਹ ਕਿੰਨਵਾਂ ਸੂਆ ਸੂਈ?
ਇਹ ਤੀਜਾ ਜੇ।
ਠੀਕ ਹੈ। ਲਓ ਜੀ, ਤੀਸਰਾ ਸੂਆ ਸੂਈ, ਪਿੱਛੇ ਆ ਗਿਆ ਜੀ ਇਹਦੇ ਫੀਮੇਲ ਕਾਫ। ਇਹ ਬਾਈ ਕਿੰਨਾ ਕੱਢੀ ਜਾਊ ਦੁੱਧ?
ਦੁੱਧ ਬਾਰਾਂ ਤੇਰਾਂ ਕਿਲੋ ਤੇ ਕਿਤੇ ਵੀ ਨਹੀਂ ਨਾ ਗਿਆ ਇਹਦਾ।
ਅੱਛਾ ਜੀ,
ਹਾਂਜੀ ਹਾਂਜੀ। ਥੱਲੇ ਤਾਰ ਦਈਏ ਨੂੰ।
ਤਾਰ ਲਓ, ਤਾਰ ਲਓ। ਇਹ ਇਸ ਟਾਈਮ ਜਿਹੜਾ ਮੌਕੇ ਦੇ ਇਹਦੇ ਕੋਲ ਨੌ ਅੱਠ ਤੋਂ ਨੌ, ਅੱਠ ਤੋਂ ਨੌ ਦੱਸਿਆ ਜੀ।
ਹਾਂਜੀ, ਨੌ ਦਸ ਕਿਲੋ ਹੋਊਗਾ, ਨੌ ਲਾਓ ਤੁਸੀਂ, ਦਸ ਹੀ ਹੋਊਗਾ।
ਠੀਕ ਹੈ, ਠੀਕ ਹੈ। ਲਓ ਜੀ, ਨੌ ਲੀਟਰ ਜਿਹੜਾ ਇਸ ਟਾਈਮ ਜਿਹੜਾ ਬਿਲਕੁਲ ਦੁੱਧ ਤਿਆਰ ਆ। ਇਹ ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਚੰਗਾ ਆ ਗਿਆ ਤੇ ਸਿੰਗ ਸੁੰਗ ਜਿਹੜਾ ਬਹੁਤ ਹੀ ਐਨ ਰਿੰਗ ਸਿੰਗ ਹੀ ਲੱਗਾ ਵਾ।
ਇਹ ਵੀਰ ਹੋਣੀ ਆਏ ਹਰਿਆਣੇ ਜਾਣ ਦੇ ਬਾਹਰ।
ਲਓ ਜੀ, ਲਾਗੇ ਤੋਂ ਭਾਜੀ ਨੂੰ ਚੈੱਕ ਕਰਾਉਂਦੇ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਚੰਗਾ ਵਾ।
ਇਹ ਆਪਣੀ ਲੋੜ ਨਹੀਂ ਪਾਉਣੀ, ਜਿੰਨੇ ਪਾਉਣੀ ਹੈ।
ਇਹਦਾ ਬਾਈ ਜੀ ਮੁੱਲ ਕੀ ਕਰਨਾ ਫਿਰ?
ਇਹਦਾ ਮੁੱਲ ਹਾਂ ਨਾ ਅੱਸੀ ਹਜ਼ਾਰ ਦੀ ਦੇਣੀ ਹੈ।
ਅੱਛਾ ਜੀ, ਮਾਨਤਾਨ ਕੋਈ?
ਹਾਂਜੀ ਹਾਂਜੀ। ਕਰ ਦਾਂਗੇ, ਕੋਈ ਗੱਲ ਨਹੀਂ, ਮੌਕੇ ਤੇ ਕਰਾਂਗੇ ਮਾਨਤਾਨ।
ਠੀਕ ਹੈ, ਠੀਕ ਹੈ। ਲਓ ਜੀ, ਮੌਕੇ ਤੇ ਬਾਈ ਕਹਿੰਦਾ ਕਿ ਮਾਨਤਾਨ।
ਹਾਂਜੀ ਹਾਂਜੀ। ਮਹੀਂ ਤੇ ਵੱਧ ਆ, ਅੱਸੀ ਤੋਂ ਵੱਧ ਆ ਮਹੀਂ ਦਾ ਤਾਂ ਦੁੱਧ ਦੁੱਧ ਜਿੱਦਣ ਬਣ ਗਿਆ ਨਾ ਬਾਰਾਂ ਤੇਰਾਂ ਲੀਟਰ, ਤੇ ਮਹੀਂ ਤੇ ਭਾਵੇਂ ਜਿੰਨੇ ਦੀ ਮਰਜ਼ੀ ਵੇਚ ਦਈਏ, ਪਰ ਅਸੀਂ ਕੀ ਇਹਨੂੰ ਰਾਤ ਵਿੱਚ ਪਾਤਾ ਅੱਸੀ ਹਜ਼ਾਰ ਦੇ ਵਿੱਚ ਥੋੜਾ ਬਹੁਤਾ ਮਾਨਤਾਨ ਹੋਣਾ ਜੀ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ।
ਹਾਂਜੀ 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 ਹਾਂਜੀ।
ਬਈ ਆਹ ਤੀਜੇ ਨੰਬਰ ਤੇ ਇਹ ਕਿਵੇਂ ਝੋਟੀ?
ਇਹ ਮੀਣੀ ਜੇ ਭਾਜੀ, ਆ ਸਿੰਗ ਦੋਵੇਂ ਇਹਦੇ ਹਿਲਦੇ ਨੇ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਸਿੰਗ ਸੁੰਗ ਜਿਹੜੇ ਦੋਵੇਂ ਹਿੱਲਦੇ ਨੇ।
ਹਾਂਜੀ।
ਇਹ ਬਾਈ ਕਿੰਨਵਾਂ?
ਹਾਂ, ਇਹ ਪ੍ਰੋਪਰ ਦੂਜੇ ਸੂਏ ਝੋਟੀ ਜੇ।
ਅੱਛਾ ਜੀ,
ਹਾਂਜੀ, ਬਾਕੀ ਭਾਵੇਂ ਕੋਈ ਚੌਥੇ ਲਾਲੇ ਹੈਗੇ ਦੂਜੇ ਜੇ।
ਠੀਕ ਹੈ, ਠੀਕ ਹੈ ਜੀ,
ਹਾਂਜੀ, ਇਹਦਾ ਕੱਟਾ ਜੇ ਆਸ ਬਾਰੇ ਵੇਖ।
ਠੀਕ ਹੈ। ਲਓ ਜੀ, ਇਹਦੇ ਪਿੱਛੇ ਆ ਗਿਆ ਜੀ ਮੇਲ ਕਾਫ ਤੇ ਚੱਡਾ ਚੁੱਡਾ ਜਿਹੜਾ ਇਹਦਾ ਵੀ ਬਹੁਤ ਹੀ ਚੰਗਾ ਆ ਗਿਆ ਵਾ।
ਆਹ ਕੱਟਾ ਜੇ ਇਹਦਾ, ਆਹ ਕੱਟਾ ਜੇ ਭਾਜੀ, ਕੋਈ ਡੇਢ ਦਾ ਲਾ ਲੇ, ਕੋਈ ਦੋ ਦਾ ਲਾ ਲੇ।
ਠੀਕ, ਇਹਦੇ ਕੋਲ ਕਿੰਨਾ ਦੁੱਧ ਆ?
ਹਾਂਜੀ, ਇਹਦੇ ਕੋਲ ਭਾਜੀ ਨੌ ਕਿਲੋ ਜੇ ਕੋਲ। ਹਾਂਜੀ ਹਾਂਜੀ, ਦੁੱਧ ਜਿੰਨਾ ਜਿੰਨਾ ਦੱਸਣ ਡਿਆ ਨਾ ਉਹਨਾਂ ਪੱਕਾ ਹੈਗਾ, ਕੋਈ ਚੋ ਕੇ ਖੜੇ ਆਪਣੀਆਂ।
ਠੀਕ ਹੈ, ਠੀਕ ਹੈ ਜੀ। ਇਹ ਕਿੰਨਾ ਕੱਢੀ ਜਾਊ? ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ
ਲਓ ਜੀ, ਨੌ ਲੀਟਰ ਜਿਹੜਾ ਇਹਦੇ ਕੋਲ ਦੁੱਧ ਤਿਆਰ ਆ ਤੇ ਪਿੱਛੇ ਇਹਦੇ ਆ ਗਿਆ ਜੇ ਮੇਲ ਕਾਫ।
ਹਾਂਜੀ। ਆ ਕੁਰਸੀ ਚੁੱਕੇ ਨੂੰ ਪਾਪਾ ਜੀ, ਕੁਰਸੀ
ਲਓ ਜੀ, ਹੈ ਪਰ ਜੈਡ ਬਲੈਕ ਆ ਗਈ ਤੇ ਦੋਵੇਂ ਸਿੰਗ ਹਿੱਲਦੇ ਆ। ਮੀਣਾ ਪਸ਼ੂ ਜਿਹੜਾ ਬਹੁਤ ਹੀ ਚਲੋ ਚੰਗਾ ਹੁੰਦਾ ਵਾ ਤੇ ਹੈ ਵੀ ਸਿੰਗਲ ਹੱਡੀ ਆ।
ਰਹਿਣ ਦੇ ਉੱਤੇ ਫਿਰ ਮੋੜ।
ਕਮਾਲ ਕਮਾਲ। ਤੇ ਕੱਦ ਕਾਠ ਜਿਹੜਾ ਚੰਗਾ ਆ ਗਿਆ ਤੇ ਪਿੱਠ ਪੁੜਾ ਵੀ ਤੁਹਾਨੂੰ ਲਾਗੇ ਤੋਂ ਆਪਾਂ ਚੈੱਕ ਕਰਾਉਂਦੇ ਆ। ਇਹ ਬਾਈ ਕਿੰਨਾ ਕੱਢ ਦੂਗੀ ਦੁੱਧ?
ਹਾਂਜੀ, ਦੁੱਧ ਮੰਨ ਲਓ ਜੇ ਸੇਵਾ ਵਾਲੇ ਘਰੋਂ ਨਹੀਂ ਕਿਲੋ ਖੰਡ ਵਾਜੂਗੀ, ਕਿਉਂਕਿ ਹੁਣ ਭਾਜੀ ਬੱਚਾ ਸੂ ਦੋ ਢਾਈ ਮਹੀਨੇ ਸੂਇਆ ਹੋ ਗਿਆ ਹੈ, ਤੇ ਹੁਣ ਤਾਂ ਤੁਹਾਨੂੰ ਪਤਾ ਵੀ ਹੁਣ ਤਾਂ ਦੁੱਧ ਵੰਡ ਵੁੰਡ ਦੇ ਸਿਰ ਤੇ ਹੀ ਆ, ਝੂਠ ਮਾਰ ਕੇ ਨਹੀਂ ਦੇਣੀਆਂ, ਮੰਨ ਲਓ ਝੂਠ ਐਵੇਂ ਮਾਰੀ ਜਾਈਏ।
ਕਿੰਨਾ ਕੱਢੀ ਜਾਊ? ਅੱਛਾ ਜੀ, ਹਾਂਜੀ ਹਾਂਜੀ, ਠੀਕ ਹੈ, ਠੀਕ ਹੈ। ਹਾਂਜੀ ਹਾਂਜੀ,
ਦੁੱਧ ਨੌ ਦਸ ਕਿਲੋ ਹੀ ਬੜਾ ਜੇ, ਗਰਮੀ ਗਰਮੀ ਵਾਹਵਾ ਪੈਣ ਡਈ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਬਾਕੀ ਕੋਈ ਚਲੋ ਚੰਗੀ ਸੇਵਾ ਵਾਲਾ ਲੈ ਜੂਗਾ ਵੀਰ ਭਰਾ ਤੇ ਚਲੋ ਦੁੱਧ ਹੋਰ ਵਾਧੂਗੀ।
ਬਾਕੀ ਏਡੀ ਸੇਵਾ ਨਹੀਂ ਹੈਗੀ ਉਹਨਾਂ ਵੀਰਾਂ ਦੀ, ਦੋ ਢਾਈਆਂ ਮਹੀਨੇ ਤੱਕ ਕਿਹੜਾ ਵੀ ਮੰਨ ਲਓ ਕਿਤੇ ਤੋਕੜ ਹੋ ਗਈ ਮੈਂ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਵੀ ਭਾਵੇਂ ਅੱਸੀ ਹਜ਼ਾਰ ਮੁੱਲ ਕਰੀਏ, ਇਹ ਤਿਹੱਤਰ ਹਜ਼ਾਰ ਦੀ ਦੇ ਦਾਂਗੇ।
ਅੱਛਾ ਜੀ, ਠੀਕ ਹੈ। ਲਓ ਜੀ, ਇਹ ਤਿਹੱਤਰ ਹਜ਼ਾਰ ਦੀ ਜੇ ਤੇ ਚਲ।
ਹਾਂਜੀ ਹਾਂਜੀ, ਸੱਤਰ ਦੀ ਦੇ ਦਾਂਗੇ ਭਾਜੀ, ਸੱਤਰ ਦੀ ਦੇ ਦਾਂਗੇ।
ਠੀਕ ਹੈ, ਠੀਕ ਹੈ। ਲਓ ਜੀ, ਪੂਰੇ ਸੱਤਰ ਹਜ਼ਾਰ ਦੀ ਤੇ ਕੱਦ ਕਾਠ ਵੀ ਚੰਗਾ ਵਾ ਤੇ ਹੈ ਵੀ ਮੀਨ।
ਹਾਂਜੀ, ਹੋਰ ਛੱਡ ਦਾਂਗੇ ਦੋ ਹਜ਼ਾਰ ਰੁਪਇਆ, ਅਠਾਹਠ ਹਜ਼ਾਰ ਦੀ। ਜਿਹਨੂੰ ਚੰਗੀ ਲੱਗਦੀ ਮੇਰਾ ਵੀਰ ਫੋਨ ਲਾ ਲੇ।
ਠੀਕ ਹੈ, ਠੀਕ ਹੈ। ਲਓ ਜੀ, ਅਠਾਹਠ ਹਜ਼ਾਰ ਦੀ, ਬਿਲਕੁਲ ਚਲੋ ਨਾਰਮਲ ਰੇਟ ਹੈ।
ਹਾਂਜੀ ਹਾਂਜੀ ਹਾਂਜੀ, ਨਿੱਕੇ ਨਿੱਕੇ ਰੇਟ ਪਾਉਣੇ, ਤੁਹਾਨੂੰ ਪਤਾ ਵੇਚ ਕੇ ਬੰਨੇ ਮਾਰਨੀਆਂ ਆਪਾਂ।
ਠੀਕ ਹੈ, ਠੀਕ ਹੈ ਜੀ। ਤੇ ਚੌਥੇ ਨੰਬਰ ਤੇ ਆ ਗਈ ਨੀਲੀ ਰਾਵੀ।
ਹਾਂਜੀ ਹਾਂਜੀ, ਨੀਲੀ ਰਾਵੀ ਵਿਖਾਓ।
ਇਹ ਕਿਵੇਂ ਆ ਭਾਜੀ?
ਇਹ ਗੱਭਣ ਜੀ,
ਕਿੰਨਵਾਂ ਸੂਆ ਸੂਗੀ?
ਇਹ ਮੰਨ ਲਓ ਹਫਤਾ ਖੰਡ ਖੜਦੀ ਜੇ।
ਠੀਕ ਹੈ, ਠੀਕ ਹੈ। ਲਓ ਜੀ, ਹਫਤਾ ਕੁ ਖੜਦੀ ਆ ਜੀ।
ਹਾਂਜੀ, ਸੂਆ ਭਾਜੀ ਜੇ ਤੇ ਅਸੀਂ ਕਿਸੇ ਨੂੰ ਦੂਜਾ ਕਹਿ ਦਈਏ ਤੇ ਕਿਸੇ ਨੇ ਤੀਜਾ ਕਹਿਣਾ, ਜੇ ਕਿਸੇ ਨੇ ਤੀਜਾ ਕਹਾਂਗੇ ਤੇ ਕਿਸੇ ਨੇ ਚੌਥਾ ਕਹਿਣਾ, ਆਪਣੀ ਸਮਝ ਨਾਲ ਲਾ ਲੇ।
ਹਾਂਜੀ ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ।
ਬਾਕੀ ਘਰ ਵਾਲੇ ਵੀਰ ਆਂਦੇ ਸੀ ਵੀ ਸੌ ਨਹੀਂ, ਚਲੋ ਜੇ ਝੂਠੀ ਮਾੜੀ ਸੱਚੀ ਮਾੜੀ ਆਂਦੇ ਚੌਥੇ ਸੂਏ ਮਹੀਂ ਸੂਈ।
ਅੱਛਾ ਅੱਛਾ।
ਹਾਂਜੀ ਹਾਂਜੀ, ਤੇ ਦੁੱਧ ਆਂਦੇ ਤੇਰਾਂ ਕਿਲੋ ਦਿੰਦੀ ਰਹੀ ਆ।
ਠੀਕ ਹੈ, ਠੀਕ ਹੈ।
ਬਾਕੀ ਹੈ ਦੁੱਧ ਵਾਲੀ, ਥਣ ਭਾਂਡਾ ਵਿਖਾਓ ਕਿਦਾਂ ਦਾ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ। ਲਓ ਜੀ, ਚੱਡਾ ਚੁੱਡਾ ਜਿਹੜਾ ਇਹਦਾ ਵੀ।
ਪਤਾ ਕੀ ਗੱਲ ਜੇ, ਦੁੱਧ ਵਾਲੀ ਮਹੀਂ ਦਿਖਣ ਡਈ ਆ। ਬਾਕੀ ਹਾਂ, ਦੰਦਾਂ ਦੁੰਦਾਂ ਦੀ ਓਕੇ, ਦੰਦਾਂ ਦੀ ਭੂ ਮਤਲਬ ਥਣਾਂ ਦੀ ਭਾਰ ਦੀ ਸਾਡੀ ਫੁੱਲ
ਹਾਂਜੀ ਹਾਂਜੀ। ਅੱਛਾ ਜੀ।
ਖੋਲ ਦਿਓ ਮਾੜੀ, ਖੋਲ ਦਿਓ।
ਗਰੰਟੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਜੀ, ਥਾਂ ਲਓ ਤੇ ਪਿੱਛੇ ਪੁੱਛੇ ਲਓ ਬਾਈ ਦੀ ਫੁੱਲ ਗਰੰਟੀ ਆ ਤੇ ਬਾਕੀ ਪਿਓਰ ਨੀਲੀ ਰਾਵੀ ਦੇ ਵਿੱਚ ਆ ਗਈ ਆ ਤੇ ਕੱਦ ਕਾਠ ਜਿਹੜਾ ਇਹਦਾ ਵੀ ਚੰਗਾ ਵਾ। ਸੂਆ ਬਾਈ ਕਹਿੰਦਾ ਕਿ ਆਪਣੀ ਸਮਝਣਾ ਕੋਈ ਤੀਜਾ ਲਾ ਲੇ, ਚੌਥਾ ਲਾ ਲੇ। ਲਓ ਜੀ, ਫੇਸ ਕੁਆਲਿਟੀ।
ਗੁਲਾਬੀ ਨਸ ਵਾਲੀ ਏ, ਦੇਖੋ
ਠੀਕ ਹੈ, ਠੀਕ ਹੈ ਜੀ।
ਹਾਂ, ਕਿਤੇ ਹਿਲਦਾ ਵੀ ਨਹੀਂ ਕੋਈ।
ਠੀਕ ਹੈ ਜੀ।
ਹਾਂਜੀ,
ਤੇ ਲਓ ਜੀ, ਸਿੰਗ ਸੁੰਗ ਵੀ ਜਿਹੜਾ ਐਨ ਗੁਲਾਬੀ ਆ ਗਿਆ ਵਾ।
ਇੱਕ ਸਿੰਗ ਚਿੱਟਾ ਜੇ ਤੇ ਇੱਕ ਕਾਲਾ ਜੀ।
ਠੀਕ ਹੈ, ਠੀਕ ਹੈ ਜੀ। ਤੇ ਹੈ ਇਹ ਵੀ ਸਿੰਗਲ ਹੱਡੀ ਆ, ਚਲੋ ਇਹ ਵੀ ਦੁੱਧ ਚਲੋ ਚੰਗਾ ਕੱਢੀ ਜਾਊਗੀ। ਅਜੇ ਹਫ਼ਤੇ ਦੇ ਆਸ-ਪਾਸ ਜਿਹੜਾ ਟਾਈਮ ਖੜਦੀ ਆ।
ਮਾਰੋ ਮਾੜੀ ਜੀ ਵੀਰੇ।
ਤੇ ਚੱਡਾ ਤੁਸੀਂ ਚੈੱਕ ਕਰ ਸਕਦੇ ਜੀ, ਥਣਾਂ ਦਾ ਸਾਈਜ਼ ਗੈਪ ਜਿਹੜਾ ਐਨ ਗਿੱਠ ਗਿੱਠ ਤੇ ਲੱਗਾ ਪਿਆ ਵਾ।
ਅਰਾ ਥੱਲਿਓਂ ਚੰਗੀ ਭਰ ਜਾਣੀ ਹੈ ਜੇ ਮਹੀਂ। ਅਰੇ ਸ਼ਹਿਦ ਆਉਣ ਡਿਆ ਜੇ।
ਠੀਕ ਹੈ, ਠੀਕ ਹੈ। ਅੱਛਾ ਜੀ।
ਹਾਂਜੀ
ਲਓ ਜੀ, ਬਾਕੀ ਪਿੱਠ ਪੁੜਾ ਤੇ ਸਿੰਗਲ ਹੱਡੀ ਤੇ ਜਿਹੜੀਆਂ ਹਵਾਨੇ ਦੇ ਢਿੱਲਾਂ ਢੁੱਲਾਂ ਵੀ ਕਾਫੀ ਆ ਤੇ ਚਲੋ ਸੂਣ ਤੱਕ ਹਵਾਨਾ ਚੰਗਾ ਬਣਾ ਲੂ ਤੇ ਡੱਬ ਡੁੱਬ ਜਿਹੜੇ।
ਭਾਜੀ, ਦੁੱਧ ਚਲੋ ਸੇਵਾ ਦਾ ਹੁੰਦਾ ਦਸ ਕਿਲੋ ਵੀ, ਜਿੰਨਾ ਕਿ ਦਾ ਮੁੱਲ ਪਾਉਣਾ ਕੱਢ ਗਈ ਨਾ, ਉਹ ਤੇ ਵੈਸੇ ਵੱਧ ਆਉਂਦੇ ਸੀ ਦੁੱਧ, ਤੇ ਦਸ ਕਿਲੋ ਦੁੱਧ ਜਿਹੜਾ ਨਾ ਲਿਆਉ ਲੀਟਰ ਮਾਰੀਏ ਪਤਾ ਫੇਰ ਹੀ ਲੱਗਦਾ ਜੀ।
ਅੱਛਾ ਜੀ। ਠੀਕ ਹੈ, ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਹਾਂ, ਬਾਕੀ ਚਲੋ ਕੋਰੀ ਆ ਮਹੀਂ, ਏਡੀ ਮਾੜੀ ਨਹੀਂ ਹੈਗੀ।
ਠੀਕ ਹੈ, ਠੀਕ ਹੈ। ਚਲੋ ਇਹਨਾਂ ਨੂੰ ਸਾਂਭ ਹੋਈ ਜਾਵੇ, ਕੋਈ ਪਰਵਾਹ ਨਹੀਂ ਇਹਨਾਂ ਨੂੰ।
ਹਾਂਜੀ ਹਾਂਜੀ, ਹਾਂ ਤੁਹਾਨੂੰ ਪਤਾ ਵੰਡ ਵੜੇਵਾਂ ਪਈ ਜਾਵੇ ਤੇ ਕੋਈ ਦਿੱਕਤ ਨਹੀਂ ਹੁੰਦਾ ਡੰਗਰ ਨੂੰ।
ਹਾਂਜੀ ਹਾਂਜੀ। ਤੇ ਇਹਦਾ ਬਾਈ ਜੀ ਮੁੱਲ ਫਿਰ ਕਿੰਨਾ ਕੁ?
ਇਹਦਾ ਨਿੱਕਾ ਜਿਹਾ ਮੁੱਲ ਕਰਾਂ ਵੀਰ ਜੀ, ਜਾਲ ਵਾਲੀ ਮੇਰਾ ਤਾਂ ਇਹਦਾ ਵੀ ਅੱਸੀ ਮੰਗ ਲਈਏ।
ਨਹੀਂ ਕਰ ਦਈਏ ਚਲੋ ਥੋੜ੍ਹੀ ਜਿਹੀ ਸਾਂਭਣ ਸੁੰਭਣ ਵਾਲੀ ਆ।
ਹਾਂਜੀ, ਚਲੋ ਸੰਡਾ ਭਾਜੀ, ਭਾਵੇਂ ਜਿੰਨਾ ਮਰਜ਼ੀ ਕਰੀਏ, ਸੱਠ ਹਜ਼ਾਰ ਚੋਂ ਦੋ ਹਜ਼ਾਰ ਰੁਪਇਆ ਛੋਟ ਕਰ ਦਾਂਗੇ, ਸਤਵੰਜਾ ਹਜ਼ਾਰ ਦੀ ਮੈਂ ਹੀ ਦੇਣੀ ਆ।
ਹਾਂਜੀ। ਅਠਵੰਜਾ ਦੀ। ਠੀਕ ਹੈ ਜੀ।
ਜਿੱਧਰ ਮੈਂ ਹੀ ਸੂਬੀ ਮੈਂ ਹੀ ਵੇਚਾਂਗਾ ਪੈਂਹਠ ਹਜ਼ਾਰ ਦੀ।
ਹਾਂਜੀ। ਅੱਛਾ ਜੀ।
ਹਾਂਜੀ ਹਾਂਜੀ, ਹੁਣ ਦੋ ਘੱਟ ਦਵਾਂਗੇ।
ਠੀਕ ਆ। ਲਓ ਜੀ, ਹਾਲ ਦੀ ਘੜੀ। ਅੱਛਾ ਜੀ।
ਹਾਂਜੀ ਹਾਂਜੀ, ਇਹਦਾ ਵਿੱਚ ਛੋਟ ਛਾੜ ਹੀ ਹੋਣੀ ਜੀ।
ਠੀਕ ਹੈ, ਠੀਕ ਹੈ। ਲਓ ਜੀ, ਅਠਵੰਜਾ ਹਜ਼ਾਰ ਦੀ ਤੇ ਬਿਲਕੁਲ ਤਾਜ਼ੀ ਸੂਗੀ।
ਹਾਂਜੀ,
ਚਲੋ ਵੀਰ ਭਰਾ ਕੋਈ ਸੇਵਾ ਵਾਲਾ ਲੱਗ ਤੇ ਦੁੱਧ ਚੰਗਾ ਕੱਢੀ ਜਾਊਗੀ। ਤੇ ਠੀਕ ਆ, ਠੀਕ ਆ।
ਨੀਲੀ ਰਾਵੀ ਦੀ ਨਹੀਂ ਹੈ। ਹਾਂਜੀ।
ਤੇ ਪਸ਼ੂ ਬਾਈ ਦੇ ਕੋਲ ਚੱਲ ਚੰਗੇ ਤੇ ਬਿਲਕੁਲ ਹੀ ਨਿੱਕੇ ਨਿੱਕੇ ਮੁੱਲ ਪਾਏ ਆ। ਤੇ ਆਹ ਜਿਹੜੀ ਆਪਾਂ ਦਿਖਾਈ ਤੁਹਾਨੂੰ ਦੂਜੇ ਨੰਬਰ ਤੇ, ਸਿੰਗ ਸੁੰਗ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਚੰਗਾ ਆ ਗਿਆ ਵਾ ਤੇ ਕੱਦ ਵਜਨ ਵੀ ਚੰਗਾ ਇਹਦਾ। ਬਾਕੀ ਹਵਾਨੇ ਤੇ ਜਿਹੜੀਆਂ ਨਾੜਾਂ ਨੂੜਾਂ ਵੀ ਕਾਫੀ ਆ ਗਈਆਂ ਤੇ ਥਣ ਵੀ ਐਨ ਨੋਕ ਵਾਲਾ ਲੱਗਾ ਪਿਆ ਵਾ।
ਪਾਣੀ ਪੀਣਾ ਜੇ? ਪਾਣੀ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।